ਆ ਵਾ ਇਹ ਰੁਕ ਗਿਆ, ਹੋ ਗਿਆ, ਭੱਜਣ ਨਹੀਂ ਦੇਣਾ। ਫੋਨ ਫੜੇ ਰਾ। ਮਣੀ, ਮਣੀ, ਇੱਧਰ ਆ, ਇੱਧਰ। ਹੱਥੀ ਨਹੀਂ ਪੈਣਾ, ਉਹ ਹੱਥੀ ਨਾ ਪੈ। ਮੇਰੀ ਗੱਲ ਸੁਣ ਬਾਪੂ, ਤੁਸੀਂ ਨਹੀਂ।
ਸਟਾਰ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਮੈਂ ਸਾਹਿਲ ਗੁਪਤਾ ਸਵਾਗਤ ਕਰਦਾ ਹਾਂ। ਅੱਜ ਅਸੀਂ ਕਪੂਰਥਲਾ ਦੇ ਸਿਵਲ ਹਸਪੀਟਲ ਦੇ ਵਿੱਚ ਖੜੇ ਹਾਂ। ਦੋਸਤੋ, ਅੱਜ ਅਸੀਂ ਤੁਹਾਨੂੰ ਜਿਹੜੀ ਗੱਲ ਦੱਸ ਰਹੇ ਹਾਂ ਕਿ ਬੜੀ ਬਹੁਤ ਹੀ ਨਾ ਸ਼ਰਮਨਾਕ ਘਟਨਾ ਵਾ, ਅ ਜਿੱਥੇ ਕਿ ਨਾ ਇੱਕ ਪਚਵੰਜਾ ਸੱਠ ਸਾਲ ਦਾ ਬੰਦਾ ਜਿਹੜਾ ਕਿ ਸਪੇਨ ਦੇ ਵਿੱਚ ਰਹਿ ਰਿਹਾ ਵਾ ਤੇ ਸਪੇਨ ਦੇ ਵਿੱਚ ਰਹਿ ਰਿਹਾ, ਜਿਹਦੇ ਕਿ ਜਿਹੜੇ ਨਿਆਣੇ ਆ ਉਹ ਹਮ ਉਮਰ ਹੋ ਚੱਲੇ ਆ, ਵਿਆਹਨ ਦੇ ਲਾਇਕ ਹੋ ਚੱਲੇ ਆ, ਲੇਕਿਨ ਉਸ ਤੋਂ ਬਾਵਜੂਦ ਵੀ ਉਹਨੇ ਇੱਕ ਦੂਜਾ ਵਿਆਹ ਕਰਾ ਲਿਆ ਤੇ ਆਪਣੀ ਪਹਿਲੀ ਪਤਨੀ ਨੂੰ ਅਤੇ ਬੱਚਿਆਂ ਨੂੰ ਕੁੱਟ ਮਾਰ ਕੇ ਜਿਹੜਾ ਕਿ ਘਰੋਂ ਕੱਢਤਾ। ਅੱਜ ਇਦਾਂ ਦਾ ਮਾਮਲਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇੱਕ ਸਿਵਲ ਹਸਪੀਟਲ ਦੇ ਵਿੱਚ ਕੇਸ ਆਇਆ ਸੀ, ਗੱਲਬਾਤ ਕਰਾਂਗੇ, ਤੁਹਾਨੂੰ ਦਿਖਾਵਾਂਗੇ ਕੀ ਸਾਰਾ ਮਾਮਲਾ ਆ, ਕੀ ਗੱਲਬਾਤ ਆ ਸਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੇਰਾ ਨਾਮ ਦਲੀਪ ਕੌਰ ਹੈ।
ਦਲੀਪ ਕੌਰ ਜੀ, ਕਿੱਥੇ ਦੇ ਰਹਿਣ ਵਾਲੇ ਤੁਸੀਂ?
ਅਸੀਂ ਸੰਗੋਵਾਲ ਦੇ।
ਤੇ ਸਿਵਲ ਹਸਪੀਟਲ ਕਿੱਦਾਂ ਆਏ ਤੁਸੀਂ ਇੱਥੇ?
ਅਸੀਂ ਇਲਾਜ ਕਰਾਉਣ ਆਏ ਆ, ਸਾਨੂੰ ਮਾਰਿਆ ਕੁੱਟਿਆ ਗਿਆ ਉੱਥੇ, ਉੱਥੇ ਫਿਰ ਸਾਨੂੰ ਉਹਨਾਂ ਨੇ ਅੰਦਰ ਘਰੋਂ ਕੱਢਤਾ ਫਿਰ।
ਤੁਸੀਂ ਉੱਥੋਂ ਅਹ, ਕਪੂਰਥਲੇ ਤੁਸੀਂ ਕਿੱਥੇ ਰਹਿੰਦੇ ਆ?
ਕਪੂਰਥਲੇ ਲక్ష్ਮੀ ਨਗਰ ਰਹਿੰਦੇ ਆ।
ਲక్ష్ਮੀ ਨਗਰ ਤੁਹਾਡੇ ਕੌਣ ਰਹਿੰਦੇ ਆ ਜੀ?
ਪੇਕੇ, ਆਪਣੇ ਪੇਕੇ ਘਰੇ।
ਅੱਛਾ, ਤੁਸੀਂ ਆਪਣੇ ਪੇਕੇ ਤੋਂ ਅੱਜ ਤੁਸੀਂ ਗਏ ਸੀਗੇ, ਆਪਣੇ ਪਿੰਡ ਗਏ ਸੀਗੇ?
ਹਾਂਜੀ, ਮੈਂ ਜੇ ਪਰਸੋਂ ਹੀ ਚੌਥ ਚੌਥੀ ਆਈ ਹਾਂ ਸਪੇਨ ਤੋਂ, ਤੇ ਮੈਂ ਉੱਥੇ ਗਈ ਸੀ। ਆਪਣਾ ਮੇਰਾ ਸਾਰਾ ਸਮਾਨ, ਮੇਰਾ ਘਰ-ਬਾਰ ਸਾਰਾ ਕੁਝ ਉੱਥੇ ਹੀ ਛੱਡ ਕੇ ਗਈ, ਉੱਥੇ ਹੀ ਹੈ। ਤੇ ਪਰ ਉੱਥੇ ਮੈਂ ਆਪੇ- ਆਪਣਾ ਘਰ ਦੇਖਣ ਗਈ ਸੀ ਸਮਾਨ ਵਗੈਰਾ, ਤੇ ਉਹਨਾਂ ਨੇ ਮੇਰੇ ਤੇ ਇੱਕਦਮ ਹਮਲਾ ਕਰਤਾ ਤੇ ਉਸ ਘਰ 'ਚ ਉਹਨਾਂ ਨੇ ਹੋਰ ਜਨਾਨੀ ਬਿਠਾਈ ਹੋਈ ਸੀਗੀ, ਤੇ ਮੈਨੂੰ ਪਤਾ ਲੱਗਿਆ ਵੀ ਮੇਰੇ ਘਰ ਵਾਲਾ ਹੋਰ ਵਿਆਹ ਕਰਕੇ ਉੱਥੇ ਜਨਾਨੀ ਨੂੰ ਛੱਡ ਗਿਆ।
ਤੁਸੀਂ ਜਿਹਦਾ ਸਪੇਨ ਤੋਂ ਤੁਸੀਂ ਕਹਿ ਰਹੇ ਕਿ ਤੁਸੀਂ ਪਰਸੋਂ ਆਏ ਆ, ਤੇ ਸਪੇਨ ਦੇ ਵਿੱਚ ਤੁਸੀਂ ਆਪਣੇ ਹਸਬੰਡ ਦੇ ਨਾਲ ਨਹੀਂ ਰਹਿ ਰਹੇ ਸੀ?
ਸਪੇਨ ਦੇ ਵਿੱਚ ਇਹਨੇ ਹੋਰ ਵਿਆਹ ਰੱਖ ਕਰਾਇਆ, ਉੱਥੇ ਜਨਾਨੀ ਹੋਰ ਰੱਖੀ ਹੋਈ ਸੀਗੀ। ਤੇ ਸ- ਮੈਂ ਇਹਨੂੰ ਕਹਿੰਦੀ ਛੱਡ ਦੇ, ਸਾਡਾ ਥੋੜਾ ਲੜਾਈ ਝਗੜਾ ਹੋਇਆ ਸੀ ਦੋ ਸਾਲ ਤੋਂ, ਤੇ ਮੈਨੂੰ ਕਹਿੰਦੀ ਸੀ ਵੀ ਅਹ, ਛੱਡ ਇਹਨੂੰ, ਵੀ ਉਹਦੀ ਇੱਕ ਕੁੜੀ ਵੀ ਆ ਉੱਨੀ ਸਾਲ ਦੀ, ਇਹਨੇ ਇੱਕ ਕੁੜੀ ਵੀ ਉੱਥੇ ਰੱਖੀ ਹੋਈ, ਦੋ ਮੇਰੇ ਬੇਟੇ ਆ, ਮੇਰੇ ਬੱਚੇ ਵਿਆਹੁਣ ਵਾਲੇ ਆ, ਤੇ ਇਹ ਨਹੀਂ ਸੀ ਕਹਿਣਾ ਮੰਨਦਾ।
ਤੇ ਹੁਣ ਜਦੋਂ ਤੁਸੀਂ ਹੁਣ ਤੁਸੀਂ ਜਦੋਂ ਆਪਣੇ ਪਿੰਡ ਆਪਣੇ ਘਰ ਗਏ ਆ, ਜਿੱਦਾਂ ਤੁਸੀਂ ਦੱਸ ਰਹੇ ਤੁਹਾਡਾ ਸਮਾਨ ਸਾਰਾ ਪਿਆ ਵਾ, ਤੁਹਾਡਾ ਘਰ ਤੁਹਾਡਾ ਸਾਰਾ ਘਰ-ਬਾਰ, ਸੋਨਾ ਗਹਿਣਾ ਸਭ ਕੁਝ ਉੱਥੇ ਪਿਆ ਵਾ, ਤੇ ਉੱਥੇ ਕੀ ਤੁਹਾਡੇ ਨਾਲ ਅ, ਮਤਲਬ ਕਹਾਣੀ ਬੀਤੀ ਆ ਤੇ ਕੀ ਸਾਰਾ ਕੁਝ ਔਰ ਕੀ ਤੁਹਾਨੂੰ ਪਤਾ ਲੱਗਾ?
ਸਭ ਕੁਛ ਪਿਆ। ਹਾਂਜੀ। ਅਸੀਂ ਇੱਥੋਂ ਤੇ ਗਏ ਸੀ ਆਪਣਾ ਸਾਰਾ ਸਮਾਨ ਦੇਖਣ, ਸਾਰਾ ਮੇਰਾ ਬੇਟਾ ਵੀ ਨਾਲ ਸੀ, ਤੇ ਅਸੀਂ ਇੱਥੋਂ ਗੱਡੀ ਲੈ ਕੇ ਗਏ, ਮੇਰਾ ਭਤੀਜਾ, ਮੇਰੀ ਭਤੀਜੀ, ਅਸੀਂ ਤੇ ਵੈਸੇ ਹੀ ਗਏ ਸੀ ਆਪਣਾ ਸਮਾਨ ਲਿਆਉਣਾ, ਮੇਰੇ ਪੇਪਰ, ਮੇਰੇ ਸਰਟੀਫਿਕੇਟ ਸਾਰੇ ਚਾਹੀਦੇ ਸੀ ਮੈਨੂੰ। ਤੇ ਜਦੋਂ ਅਸੀਂ ਐਂਟਰ ਕੀਤਾ, ਇਹਨਾਂ ਨੂੰ ਪਤਾ ਨਹੀਂ ਕਿਹਨੇ ਦੱਸਤਾ, ਇਹਨਾਂ ਨੇ ਸਾਨੂੰ ਗਾਂਹ ਲੰਘਣ ਹੀ ਨਹੀਂ ਦਿੱਤਾ, ਨਾ ਗੇਟ ਲਾਤਾ, ਤੇ ਇਹਨਾਂ ਨੇ ਬੰਦੇ ਸੱਦ ਲਏ ਨਾ ਸਾਡੇ ਤੇ। ਬ- ਮੇਰੇ ਸਹੁਰੇ ਨੇ ਮੇਰੇ ਤੇ ਅਟੈਕ ਕੀਤਾ, ਉਹਨੇ ਮੇਰੇ ਸੱਟਾਂ ਮਾਰੀਆਂ ਤੇ ਮੇਰਾ ਬੇਟਾ ਛਡਾਉਂਦਾ ਸੀਗਾ। ਇਹਦਾ ਹੁਣ ਇਹ ਇਹਦਾ ਉਲਟ ਨਾਂ ਲਾਈ ਜਾਂਦੇ ਵੀ ਇਹਨੇ ਸਾਨੂੰ ਮਾਰਿਆ ਆ, ਆਪੇ ਸੱਟਾਂ ਲਾ।
ਨਹੀਂ, ਤੁਸੀਂ ਇਹ ਨਹੀਂ ਪੁੱਛਿਆ ਕਿ ਜਦ ਮੈਂ ਹੈਗੀ ਆ, ਬੱਚੇ ਹੈਗੇ ਆ, ਤੇ ਦੂਜੀ ਜਨਾਨੀ ਕੱਲ ਹੀ ਆ?
ਤੁਸੀਂ ਹੁੰਦੇ ਹੀ ਕੌਣ ਆ? ਤੁਸੀਂ ਹੁੰਦੇ ਹੀ ਕੌਣ ਆ? ਕਹਿੰਦੇ ਕਹਿੰਦੇ ਤੁਹਾਨੂੰ ਤੁਸੀਂ ਕੀ ਅਹ, ਕੀ ਲੈਣ ਆਏ ਸਾਡੇ ਘਰੇ? ਉਹਨਾਂ ਨੇ।
ਸਾਨੂੰ ਵੜਨ ਨਹੀਂ ਦਿੱਤਾ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਤੁਹਾਡਾ ਜਿਹੜਾ ਸਹੁਰਾ ਪਰਿਵਾਰ ਆ, ਉਹ ਸਾਰਾ ਕੁਝ ਮਿਲੀ ਭੁਗਤ ਨਾਲ ਹੀ ਹੋਇਆ ਸਾਰਾ?
ਹਾਂਜੀ ਹਾਂਜੀ, ਮੇਰੇ ਸਹੁਰੇ ਮੇਰੇ ਨੇ ਕਿਹਾ ਆ, ਪਹਿਲਾਂ ਵੀ ਸਾਨੂੰ ਉੱਥੇ ਪਤਾ ਲੱਗਿਆ ਸੀਗਾ ਵੀ ਇਹ ਵਿਆਹ ਕਰਾਉਣ ਲੱਗਾ, ਤੇ ਅਸੀਂ ਕਿਹਾ ਚਲੋ ਉਦਾਂ ਹੀ ਸ਼ਾਇਦ ਕਹਿੰਦਾ ਆ।
ਮਤਲਬ ਤੁਹਾਡਾ ਸਹੁਰਾ ਵੀ ਨਾਲ ਮਿਲਿਆ?
ਤੇ ਮੇਰੇ ਬੇਟੇ ਨੇ ਕਿਹਾ ਵੀ ਪਾਪਾ ਜੀ ਵੀ ਇਹ ਸਾਡੇ, ਅਸੀਂ ਇੱਥੇ ਆਉਂਦੇ ਜਾਂਦੇ, ਮੇਰੇ ਬੇਟੇ ਉੱਥੇ ਰਹਿੰਦੇ, ਸਾਡੀ ਗੱਡੀ ਉੱਥੇ ਖੜੀ, ਸਾਡਾ ਸਾਰਾ ਸਮਾਨ ਉੱਥੇ। ਤੇ ਕਹਿੰਦਾ ਪਾਪਾ ਜੀ ਵੀ ਇਹ ਡੈਡੀ ਤੇ ਇੱਧਰ ਇੱਧਰ ਵੀ ਜਨਾਨੀ ਰੱਖੀ ਹੋਈ, ਤੇ ਇੱਧਰ ਕਹਿੰਦੇ ਵਿਆਹ ਕਰਾਉਣ ਲੱਗਾ ਆ, ਕਹਿੰਦੇ ਕਹਿੰਦਾ ਨੇ ਵਿਆਹ ਕਰਾਉਣ ਆਉਣਾ, ਤੇ ਕਹਿੰਦਾ ਕਰਨਾ ਨਹੀਂ, ਕਰ ਲਓ ਤੁਸੀਂ ਜੋ ਕਰਨਾ ਆ। ਤੇ ਉਹਨੇ ਸੱਚੀ ਵਿਆਹ ਕਰਾ ਲਿਆ। ਅਸੀਂ ਤੇ ਕਿਹਾ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ, ਸਾਨੂੰ ਪਤਾ ਹੀ ਨਹੀਂ ਲੱਗਿਆ, ਸੱਚੀ ਕਰਾ ਲਿਆ।
ਤੇ ਤੁਹਾਨੂੰ ਨਹੀਂ ਲੱਗਦਾ ਵੀ ਇਸ ਉਮਰ ਦੇ ਵਿੱਚ ਵਿਆਹ ਕਰਾਉਣਾ ਦੂਜਾ, ਇਹ ਕਿਤੇ ਨਾ ਕਿਤੇ ਸਮਾਜ ਲਈ ਬੜੀ ਸ਼ਰਮਨਾਕ ਜੀ ਗੱਲ ਲੱਗਦੀ?
ਲੱਖ ਲਾਹਨਤ ਤਾਂ ਮੇਰੇ ਬੱਚੇ, ਇੱਕ ਚੌਂਤੀ ਸਾਲ ਦਾ ਹੋ ਗਿਆ, ਇੱਕ ਤੀਹ ਸਾਲ ਦਾ ਹੋ ਗਿਆ। ਮੇਰੇ ਬੱਚਿਆਂ ਦੇ ਵਿਆਹ ਕਰਨੇ ਨਹੀਂ, ਆਪਣੇ ਵਿਆਹ ਕਰਾਈ ਜਾਣੇ ਹਜੇ ਤੱਕ। ਦੇਖੋ ਇਹ ਸੋਚੋ ਕਿੰਨੀ ਸ਼ਰਮ ਵਾਲੀ ਗੱਲ ਆ। ਮੇਰੇ ਬੱਚੇ ਵਿਚਾਰੇ ਇਹਨਾਂ ਦੀ ਵੇਟ ਵਿੱਚ ਮੈਂ ਵੱਡੇ ਕਰ ਲਏ ਵੀ ਚਲੋ ਅਸੀਂ ਇਹ ਛੱਡੂਗਾ ਦੂਜੀ ਜਨਾਨੀ, ਅਸੀਂ ਇੰਡੀਆ ਜਾ ਕੇ ਵਿਆਹ ਕਰਾਵਾਂਗੇ, ਜਿਹੜਾ ਅਸੀਂ ਰਿਸ਼ਤਾ ਦੇਖਦੇ ਹਾਂ। ਤੇ ਉਹਨਾਂ ਦੇ ਹੁਣ ਕਿੰਨਾ ਗਲਤ ਅਸਰ ਪਊਗਾ, ਕਿੱਦਾਂ ਵਿਆਹ ਕਰਨੇ ਸੀ ਆਪਣੇ ਬੱਚਿਆਂ ਦੇ।
ਹੁਣ ਤੁਸੀਂ ਜਦੋਂ ਆਪਣੇ ਪਿੰਡ ਗਏ ਤੇ ਕਿੰਨੇ ਕੁ ਜਣਿਆਂ ਨੇ ਹਮਲਾ ਕੀਤਾ ਤੁਹਾਡੇ ਤੇ?
ਸਾਰੇ ਜਿਹੜੇ ਤੇ ਤਾਏ ਚਾਚੇ ਨੇ ਸਾਰਿਆਂ ਨੂੰ ਫੋਨ ਕਰਦੇ, ਮੇਰੇ ਘਰ ਵਾਲੇ ਨੇ ਉਧਰ ਦੀ ਜਿਹੜੀ ਜਨਾਨੀ ਰੱਖੀ ਸੀ ਉਹਨੇ ਉਹਨੂੰ ਫੋਨ ਕਰਤਾ। ਤੇ ਮੈਂ ਵੇਖ ਲਓ ਵੀਡੀਓ ਦੇ ਵਿੱਚ, ਮੈਂ ਉਹਨੂੰ ਕਿਹਾ ਵੀ ਸੀ, ਮੈਂ ਕਿਹਾ ਕਿਉਂ ਫੋਨ ਕਿਉਂ ਕਰਦੀ ਆ? ਉਹਨੇ ਦਾ ਉਹਨੂੰ ਫੋਨ ਕਰਤਾ, ਉਹਨੇ ਸਾਰੇ ਆਪਣੇ ਰਿਸ਼ਤੇਦਾਰਾਂ ਨੂੰ, ਜਿਹੜੇ ਤਾਏ ਚਾਚੇ ਸਾਰਿਆਂ
ਕਿੰਨੇ ਕੁ ਜਣਿਆਂ ਨੇ ਤੁਹਾਡੇ ਤੇ ਹਮਲਾ ਕੀਤਾ?
ਸਾਰੇ ਉਹ ਪਤਾ ਨਹੀਂ ਕਿੰਨੇ ਜਣੇ ਮੋਟਰਸਾਈਕਲ ਤੇ ਆ ਗਏ ਉੱਥੇ, ਤਾਂ ਸਾਰੀਆਂ ਜਨਾਨੀਆਂ, ਇੱਕ ਦੇਖ ਲਓ ਵੀਡੀਓ ਦੇ ਵਿੱਚ ਕਿੰਨੀ ਭੀੜ ਲੱਗੀ ਹੋਈ ਹੈ।
ਤੇ ਤੁਹਾਡੇ ਸੱਟਾਂ ਸੁੱਟਾਂ ਵੀ ਲੱਗੀਆਂ ਹੁਣ?
ਹਾਂਜੀ, ਮੇਰੇ ਸੱਟਾਂ ਲੱਗੀਆਂ, ਮੇਰੇ ਸੱਟਾਂ ਮਾਰੀਆਂ ਗਈਆਂ ਉਹਨਾਂ ਨੇ ਮੇਰੇ।
ਤੇ ਹੁਣ ਤੁਸੀਂ ਇਲਾਜ ਕਰਾਉਣ ਆਏ ਸਿਵਲ 'ਚ?
ਦੂਜਾ ਹਾਂਜੀ ਹਾਂਜੀ, ਇਲਾਜ ਕਰਾਉਣਾ ਹੀ ਹੈ। ਮੇਰੇ ਅ, ਛਾਤੀ ਤੇ ਦਰਦ ਹੋਣ ਡਈ ਆ, ਤੇ ਤੁਹਾਨੂੰ ਪਤਾ ਐਡੀ ਦੂਰੋਂ ਆਏ ਸੀ, ਮੈਂ ਤਾਂ ਨਰਵਸ ਹੋ ਗਈ, ਮੇਰੇ ਕੋਲ ਤੁਰਿਆ ਵੀ ਨਹੀਂ ਜਾਂਦਾ, ਮੇਰਾ ਸਰੀਰ ਕੰਬੀ ਜਾਂਦਾ, ਮੇਰੇ ਦਿਲ ਘਬਰਾਉਣ ਡਿਆ ਇੰਨਾ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ, ਕੀ ਮੰਗ ਕਰਦੇ ਨੇ?
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਮੈਨੂੰ ਨਿਆਂ ਦਿਆ- ਦਵਾਇਆ ਜਾਵੇ। ਉਸ ਘਰ 'ਚ ਮੇਰੇ ਬੱਚੇ, ਮੇਰਾ ਸਭ ਕੁਝ, ਮੈਂ ਉਸ ਸਾਲ ਛੱਤੀ ਸਾਲ ਮੇਰੇ ਵਿਆਹ ਨੂੰ ਹੋ ਗਏ, ਸਭ ਕੁਝ ਮੈਂ ਬਣਾਇਆ, ਘਰ ਮੈਂ ਬਣਾਇਆ। ਉਧਰ ਮੇਰੇ ਬੱਚਿਆਂ ਦੇ ਨੇ ਸਭ ਕੁਝ ਵੇਚਤਾ, ਮੇਰੇ ਬੱਚਿਆਂ ਦਾ ਰੈਸਟੋਰੈਂਟ ਵੇਚਤਾ, ਸਾਡੀ ਬਾਰ ਸੀ ਉਹ ਵੇਚਤਾ, ਸਾਡਾ ਘਰ ਵੇਚਤਾ, ਉਧਰ ਸਾਡਾ ਸਭ ਕੁਝ ਬਰਬਾਦ ਕਰਤਾ। ਇੱਥੇ ਸਾਡੇ ਹੁਣ ਘਰ 'ਚ ਅਸੀਂ ਕਿੱਥੇ ਜਾਈਏ? ਇਸ ਟਾਈਮ ਤੇ ਸਾਨੂੰ ਸੜਕ ਤੇ ਬਿਠਾਤਾ ਇਹਨੇ।
ਇਹ ਸੀਗੇ ਸਾਡੇ ਨਾਲ ਦਲੀਪ ਕੌਰ ਜੀ, ਮਤਲਬ ਜਿਨ੍ਹਾਂ ਨੇ ਦੱਸਿਆ ਵੀ ਜਿਹੜੇ ਇਹਨਾਂ ਦੇ ਪਤਨੀ ਪਤੀ ਜਿਹੜੇ ਹੈਗੇ ਸਪੇਨ ਦੇ ਵਿੱਚ ਬੈਠੇ ਔਰ ਉਹਨੇ ਦੂਜਾ ਵਿਆਹ ਕਰਾ ਲਿਆ। ਬੜੀ ਸ਼ਰਮ ਵਾਲੀ ਗੱਲ ਆ ਵੀ ਇਸ ਉਮਰ ਦੇ ਵਿੱਚ ਬੱਚਿਆਂ ਦੇ ਵਿਆਹ ਕਰਨੇ ਤੇ ਉਹਨਾਂ ਨੇ ਆਪਣਾ ਵਿਆਹ ਕਰ ਲਿਆ। ਸਾਡੇ ਨਾਲ ਉਹਨਾਂ ਦੇ ਜਿਹੜੇ ਪੁੱਤਰ ਜਿਹੜੇ ਉਹ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਤੁਹਾਡਾ?
ਮਨਦੀਪ ਸਿੰਘ।
ਮਨਦੀਪ ਸਿੰਘ ਜੀ, ਕੀ ਗੱਲਬਾਤ ਹੋਈ ਅੱਜ ਤੁਸੀਂ ਸਿਵਲ ਹਸਪੀਟਲ ਇਲਾਜ ਕਰਾਉਣ ਆਏ ਹੋ?
ਹਾਂਜੀ, ਉੱਥੇ ਉਹਨਾਂ ਨੇ, ਅਸੀਂ ਘਰੇ ਗਏ ਸੀ ਆਪਣਾ, ਜਿੱਦਾਂ ਮੰਮੀ ਨੇ ਦੱਸਿਆ ਸਮਾਨ ਲੈਣ ਹਨਾ, ਉੱਥੇ ਦੇਖਣ ਚੈੱਕ ਕਰਨ ਜਿੱਦਾਂ ਜਾਈਦਾ, ਤੇ ਉੱਥੇ ਸਾਨੂੰ ਪਤਾ ਲੱਗਾ ਕਿ ਉਹਨੇ ਪਹਿਲਾਂ ਹੀ ਉੱਥੇ ਘਰੇ ਲਿਆ ਕੇ ਬਿਠਾਈ ਹੋਈ ਹੈ ਇੱਕ ਹੋਰ ਜਨਾਨੀ।
ਅੱਛਾ, ਕੋਈ ਦੂਜੀ ਜਨਾਨੀ ਲੈ ਕੇ ਰੱਖ- ਤੇ ਕਿੰਨੀ ਕੁ ਦੇਰ ਹੋਈ ਉਹਨੇ ਦੂਜਾ ਜਿਹੜਾ ਵਿਆਹ ਕਰਾ ਕੇ ਰੱਖਿਆ ਹੋਇਆ?
ਹਾਂਜੀ, ਮੇਰੇ ਡੈਡੀ ਨੇ। ਹਾਂਜੀ, ਇੰਨਾ ਨਹੀਂ ਸਾਨੂੰ ਪਤਾ, ਮਾਰਚ ਚ ਹੋ ਸਕਦਾ, ਪਰ ਮਤਲਬ ਕਿ ਅਹ, ਘਰੇ ਸਾਨੂੰ ਇਹ ਨਹੀਂ ਪਤਾ, ਸਾਨੂੰ ਸੀਗਾ ਉਹਨੇ ਰੱਖੀ ਹੋਈ, ਪਰ ਸਾਨੂੰ ਬਾਹਰ ਰੱਖੀ ਹੋਣੀ ਕਿਤੇ।
ਬਾਹਰ।
ਅਸੀਂ ਤਾਂ ਘਰੇ ਆਪਣਾ ਨਾਰਮਲ ਗਏ, ਸਾਨੂੰ ਥੋੜੀ ਪਤਾ ਕਿ ਘਰੇ ਉਹਨੇ ਜਨਾਨੀ ਘਰੇ ਲਿਆ ਕੇ ਵਾੜ ਲਈ ਸਾਡੇ। ਮੈਂ ਹੁਣ ਜਦੋਂ ਵੀ ਇੰਡੀਆ ਆਉਣਾ, ਹੁਣ ਤਾਂ ਮੈਂ ਆਪਣੇ ਮਾਮਿਆਂ ਦੇ ਘਰੇ ਰਹਿਣ ਦਿਆਂ, ਪਰ ਮੈਂ ਜਦੋਂ ਵੀ ਇੰਡੀਆ ਆਉਣਾ, ਮੇਰਾ ਤਾਂ ਘਰ ਸੀਗਾ, ਮੈਂ ਤਾਂ ਉੱਥੇ ਰਹਿਣਾ ਸੀ।
ਹੂੰ ਹੂੰ ਹੂੰ
ਤੇ ਹੁਣ ਮੈਨੂੰ ਮੈਨੂੰ ਬੇਘਰ ਕਰ ਛੱਡਿਆ।
ਤੇ ਹੁਣ ਤੁਸੀਂ ਜਦੋਂ ਗਏ ਤੁਹਾਡੇ ਨਾਲ ਕੁੱਟਮਾਰ ਕੀਤੀ ਉਹਨਾਂ ਨੇ?
ਹਾਂਜੀ, ਉਹਨਾਂ ਨੇ ਮੇਰੀ ਮੰਮੀ ਤੇ ਹਮਲਾ ਕੀਤਾ, ਕਿਉਂਕਿ ਇਹ ਅਸੀਂ, ਹਾਂਜੀ, ਸਾਡੇ ਤੇ ਵੀ ਹਮਲਾ ਹੋਇਆ।
ਹੂੰ ਤੁਹਾਡੇ ਤੇ ਵੀ ਹਮਲਾ ਹੋਇਆ?
ਤੇ ਉਹ ਇਸ ਕਰਕੇ ਕਿਉਂਕਿ ਮ- ਉਹ ਦਾਦੇ ਨੇ ਮੇਰੀ ਮੰਮੀ ਤੇ ਅਟੈਕ ਕੀਤਾ। ਉਹ ਕਹਿੰਦੇ ਤੁਸੀਂ ਕੌਣ ਆ ਗਏ ਇੱਥੇ ਘਰ 'ਚ, ਤੇਰੇ ਨਾਲ ਤਾਂ ਤਲਾਕ ਹੋਇਆ। ਕੋਈ ਤਲਾਕ ਨਹੀਂ ਹੋਇਆ, ਪਤਾ ਨਹੀਂ ਕਿਹੜਾ ਤਲਾਕ ਕਹੀ ਜਾਂਦੇ। ਸਾਨੂੰ ਇਨਸਾਫ ਇਸ ਕਰਕੇ ਚਾਹੀਦਾ ਕਿਉਂਕਿ ਸਾਨੂੰ ਦਿਖਾਉਣ ਕਿੱਥੇ ਤਲਾਕ ਜੇ ਹੋਇਆ ਪੇਪਰ।
ਮਤਲਬ ਕੋਰਟ ਦਾ ਕੋਈ ਕੋਰਟ 'ਚ ਤਲਾਕ ਨਹੀਂ ਹੋਇਆ, ਕੋਈ ਕੁਝ ਨਹੀਂ ਹੋਇਆ ਤੇ ਉਹ ਮਤਲਬ ਫੇਕ।
ਕੋਈ ਕੋਰਟ 'ਚ ਤਲਾਕ ਨਹੀਂ ਹੋਇਆ, ਕੁਛ ਨਹੀਂ ਹੋਇਆ। ਏਦਾਂ ਅਸੀਂ ਉਹਨੂੰ ਇਹ ਕਿਹਾ ਕਿ ਇੱਦਾਂ ਕਿੱਦਾਂ ਦੂਜੀ ਜਨਾਨੀ ਘਰ 'ਚ ਲਿਆ ਕੇ ਬਿਠਾ ਸਕਦਾ, ਅਸੀਂ ਕਿੱਥੇ ਜਾਈਏ? ਤੇ ਉਹ ਜਦੋਂ ਦੂਜੀ ਜਨਾਨੀ ਨੇ ਇੱਥੇ ਫੜਿਆ ਤੇ ਫਿਰ ਦੂਜਾ ਦਾਦਾ ਜੀ ਆ ਗਏ, ਉਹ ਆਣ ਕੇ ਸਾਨੂੰ ਕਹਿਣ ਲੱਗ ਪਏ ਨਿਕਲੋ ਇੱਥੋਂ।
ਹੂੰ
ਮੰਮੀ ਨੂੰ ਉਹਨਾਂ ਨੇ ਧੱਕਾ ਮਾਰਿਆ ਤੇ ਮੰਮੀ ਨੇ ਜਦੋਂ ਕਿਹਾ ਮੈਂ ਨਹੀਂ ਜਾਣਾ, ਇਹ ਮੇਰਾ ਘਰ ਵਾ, ਮੈਂ ਇੱਥੇ ਰਹਿਣਾ, ਉਹਨਾਂ ਨੇ ਇੱਥੇ ਹਮਲਾ ਕੀਤਾ, ਇਹਨੂੰ ਮਾਰਿਆ ਤੇ ਥੱਲੇ ਡਿੱਗੇ।
ਹੂੰ ਤੇ ਕਿੰਨੇ ਕੁ ਜਾਣੇ ਸੀਗੇ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ ਸਾਰਿਆਂ ਤੇ?
ਉਹ ਟੋਟਲ ਤਿੰਨ ਤਿੰਨ ਚਾਰ ਜਣੇ ਸੀਗੇ ਤੇ ਬਾਅਦ ਚੋਂ ਹੋਰ ਚਾਚੇ ਤਾਏ ਇਕੱਠੇ ਹੋ ਕੇ ਆ ਗਏ ਸੀ। ਉਹ ਤਾਂ ਚਲੋ ਅਹ, ਰੱਬ ਦੀ ਕਿਰਪਾ ਹੋਈ ਕਿ ਸਾਡੇ ਵੱਡੇ ਭਾਜੀ ਵੀ ਸਾਰੇ ਨਾਲ ਸੀ, ਇਹਨਾਂ ਨੇ ਉਸ ਟਾਈਮ ਤੇ ਮੌਕਾ ਟਾਲਿਆ ਸੀ, ਉੱਥੋਂ ਨਿਕਲ ਗਏ।
ਅੱਛਾ, ਮਤਲਬ ਕਹਿਣ ਦਾ ਮਤਲਬ ਕਿ ਤੁਸੀਂ ਕਿਸੇ ਤਰ੍ਹਾਂ ਵੀ ਮੌਕਾ ਦੇ ਕੇ ਜਾਨ ਬਚਾ ਕੇ ਉੱਥੋਂ ਨਿਕਲੇ।
ਉਹਨਾਂ ਨੇ ਮੌਕਾ ਦੇ ਕੇ ਹੀ ਜਾਨ ਬਚਾ ਕੇ ਉੱਥੋਂ ਨਿਕਲੇ। ਹਾਂਜੀ,
ਤੇ ਕੀ ਮੰਗ ਕੀ ਹੁਣ ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ?
ਸਾਡੀ ਮੰਗ ਆ ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਦੱਸਿਆ ਜਾਵੇ ਕਿ ਜੇ ਮੇਰੀ ਮੰਮੀ ਨਾਲ ਡਿਵੋਰਸ ਹੋਇਆ, ਸਾਨੂੰ ਦੱਸਿਆ ਜਾਵੇ ਕਿੱਥੇ ਡਿਵੋਰਸ ਹੋਇਆ, ਕਿੱਥੇ ਇਹਦੇ ਸਾਈਨ ਹੋਏ, ਕਿ ਕਿੱਦਾਂ ਤੂੰ ਦੂਜੀ ਜਨਾਨੀ ਆਪਦੇ ਘਰੇ ਲਿਆ ਕੇ ਰੱਖ ਸਕਦਾ, ਸੱਠ ਸਾਲ ਦੀ ਉਮਰ 'ਚ ਤੂੰ ਇੱਦਾਂ ਦੇ ਕੰਮ ਕਰਨ ਦਿਆ। ਇਹ ਸਾਨੂੰ ਦ- ਦੱਸਿਆ ਜਾਵੇ ਕਿ ਅਹ, ਸਾਨੂੰ ਇਨਸਾਫ ਦਵਾਇਆ ਜਾਵੇ ਇਸ ਚੀਜ਼ ਦਾ।
ਇਹ ਸੀਗੇ ਪਰਿਵਾਰਿਕ ਮੈਂਬਰ ਜਿਨ੍ਹਾਂ ਨੇ ਦੱਸਿਆ ਵੀ ਕਿੱਦਾਂ ਇੱਕ ਜਿਹੜਾ ਪਚਵੰਜਾ ਸੱਠ ਸਾਲ ਦਾ ਬੰਦਾ ਵਾ ਜਿਹੜਾ ਸਪੇਨ ਦੇ ਵਿੱਚ ਰਹਿ ਰਿਹਾ ਵਾ, ਸਪੇਨ ਦੇ ਵਿੱਚ ਵੀ ਕਹਿੰਦੇ ਉਹਨੇ ਔਰਤ ਰੱਖੀ ਹੋਈ ਆ ਔਰ ਇੱਥੇ ਵੀ ਜਿਹੜੀ ਕਿ ਪੰਜਾਬ ਦੇ ਵਿੱਚ ਵੀ ਉਹਨੇ ਇੱਕ ਔਰਤ ਰੱਖੀ ਹੋਈ ਆ, ਜਦ ਕਿ ਹਜੇ ਪਹਿਲੀ ਜਿਹੜੀ ਜਨਾਨੀ ਆ ਉਹਦੇ ਨਾਲ ਤਲਾਕ ਨਹੀਂ ਹੋਇਆ ਤੇ ਜਿਹੜੇ ਜਿਹੜੇ ਬੱਚੇ ਆ ਉਹ ਵੀ ਬਿਆਨ ਜੋਗੇ ਆ। ਤੇ ਹੁਣ ਦੇਖਦੇ ਆ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਇੱਥੇ ਕਿੰਨੀ ਜਲਦੀ ਕਾਰਵਾਈ ਕਰਦੀ ਆ ਔਰ ਇਹਨਾਂ ਨੂੰ ਇਨਸਾਫ ਦਿਵਾਉਂਦੀ ਆ। ਮੈਂ ਕੈਮਰਾ ਕਪੂਰਥਲਾ ਤੋਂ ਕੈਮਰਾਮੈਨ ਰੂਬੀ ਧਾਮੀ ਦੇ ਨਾਲ ਮੈਂ ਸਾਹਿਲ ਗੁਪਤਾ।
ਤੁਸੀਂ ਦੇਖ ਰਹੇ ਹੋ Star News Punjabi.